ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ। 19 ਜੂਨ ਨੂੰ VOTING ਹੋਵੇਗੀ, 23 ਜੂਨ ਨੂੰ ਇਸ ਦੇ ਨਤੀਜੇ ਐਲਾਨੇ ਜਾਣਗੇ। BJP ਵੱਲੋਂ ਜੋ ਉਮੀਦਵਾਰ ਉਤਾਰਨ ਦਾ ਆਪਣਾ ਪੈਨਲ ਤਿਆਰ ਕਰ ਲਿਆ ਗਿਆ ਹੈ। ਉਮੀਦਵਾਰ BJP ਵੱਲੋਂ ਜੋ BJP ਦੇ ਰਾਜ ਸਭਾ ਮੈਂਬਰ ਤੇ ਇਸੇ ਹਲਕੇ ਤੋਂ ਪਹਿਲਾਂ Lok ਸਭਾ ਮੈਂਬਰ ਰਹਿ ਚੁੱਕੇ ਰਵਨੀਤ ਬਿੱਟੂ ਨੂੰ ਉਮੀਦਵਾਰ ਬਣਾਉਣ ਲਈ ਪੂਰੀ ਤਰ੍ਹਾਂ ਤਿਆਰੀ ਕਰ ਰਹੀ ਹੈ, ਜਦੋਂ ਕਿ ਰਵਨੀਤ ਬਿੱਟੂ ਨੇ ਆਪਣੇ ਪਰਿਵਾਰਕ ਮੈਂਬਰਾਂ ਲਈ ਇੱਥੋਂ ਜਿਹੜਾ ਕਿ ਨਾਂਹ ਕਰ ਦਿੱਤੀ ਸੀ। ਦੂਸਰੇ ਪਾਸੇ ਹੁਣ ਖੁਦ ਰਵਨੀਤ ਬਿੱਟੂ ਨੂੰ ਇਸ ਹਲਕੇ ਵਿੱਚੋਂ BJP ਉਮੀਦਵਾਰ ਬਣਾਉਣ ਲਈ ਵਿਚਾਰ ਕਰ ਰਹੀ ਹੈ, ਜੋ BJP ਵੱਲੋਂ ਅੱਜ ਆਪਣਾ ਉਮੀਦਵਾਰ ਫਾਈਨਲ ਕਰ ਲਿਆ ਜਾਏਗਾ ਔਰ ਜੋ ਇਹ ਹਾਈ ਕਮਾਂਡ ਨੂੰ ਪੈਨਲ ਭੇਜਿਆ ਗਿਆ, ਉਸ ਵਿੱਚ ਤਿੰਨ ਉਮੀਦਵਾਰਾਂ ਦੇ ਨਾਮ ਭੇਜੇ ਗਏ ਨੇ, ਜਿਨ੍ਹਾਂ ਵਿੱਚੋਂ ਰਵਨੀਤ ਬਿੱਟੂ ਦਾ ਨਾਮ ਤੇ ਦੋ ਹੋਰ ਨਾਮ ਨੇ। ਸੋ ਰਵਨੀਤ ਬਿੱਟੂ ਜੇਕਰ ਇਸ ਹਲਕੇ ਤੋਂ ਚੋਣ ਲੜਦੇ ਨੇ BJP ਵੱਲੋਂ, ਤਾਂ ਇੱਥੋਂ ਦੀ ਸਥਿਤੀ ਜਿਹੜੀ ਹੈ ਉਹ ਹੋਰ ਤਰ੍ਹਾਂ ਹੋ ਜਾਵੇਗੀ, ਜੋ ਅੱਜ ਕਾਂਗਰਸ ਤੇ ਅਕਾਲੀ ਦਲ ਇੱਥੇ ਦਾਅਵੇ ਜਤਾ ਰਹੇ ਨੇ। Ludhiana ਪੱਛਮੀ ਦੀ ਵਿਧਾਨ ਸਭਾ ਜਿਮਨੀ ਚੋਣ ਦਾ ਜਿਵੇਂ ਹੀ ਐਲਾਨ ਹੋਇਆ ਹੈ, ਇਸ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਚੋਣ ਪ੍ਰਚਾਰ ਸੀਨੀਅਰ ਲੀਡਰਾਂ ਰਾਹੀਂ ਜੋ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਚੋਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਅਜੇ ਤੱਕ ਆਪਣੇ ਉਮੀਦਵਾਰ ਦਾ ਨਾਂ ਦਾ ਐਲਾਨ ਨਹੀਂ ਕੀਤਾ ਸੀ। ਜਾਣਕਾਰੀ ਦੇ ਮੁਤਾਬਕ ਭਾਜਪਾ ਜੋ ਅੱਜ ਸੋਮਵਾਰ ਨੂੰ ਇਹ ਪੈਨਲ ਤਿਆਰ ਕਰ ਲਿਆ ਹੈ, ਇਸ ਦੇ ਉੱਪਰ ਜੋ ਆਖਰੀ ਮੋਹਰ ਲੱਗਣੀ ਹੈ, ਇਸ ਤੋਂ ਬਾਅਦ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਮੀਦਵਾਰ ਦਾ ਨਾਮ ਸਾਹਮਣੇ ਆ ਜਾਏਗਾ। ਸੋ ਦੱਸਣਾ ਬਣਦਾ ਹੈ ਕਿ ਨਾਮਜ਼ਦਗੀ ਪ੍ਰਕਿਰਿਆ ਜਿਹੜੀ ਕਿ ਅੱਜ 26 ਮਈ ਤੋਂ ਸ਼ੁਰੂ ਹੋ ਕੇ 2 ਜੂਨ ਤੱਕ ਜੋ ਨੋਮੀਨੇਸ਼ਨ ਫਾਈਲਾਂ ਭਰੀਆਂ ਜਾਣਗੀਆਂ। ਟਿਕਟ ਮੰਗਣ ਵਾਲਿਆਂ ਦੀ ਦੌੜ ਵਿੱਚ ਤਾਂ ਇੱਕ ਔਰਤ ਵੀ ਸ਼ਾਮਲ ਦੱਸੀ ਜਾ ਰਹੀ ਹੈ। ਸੋ ਜਾਣਕਾਰੀ ਦੇ ਮੁਤਾਬਕ ਟਿਕਟ ਦੀ ਦੌੜ ਵਿੱਚ ਜੋ Ludhiana ਪੱਛਮੀ ਦੇ ਵਿੱਚ 2022 ਦੇ ਵਿੱਚ ਚੋਣ ਲੜ ਚੁੱਕੇ ਜਿਹੜੇ ਵਕੀਲ ਨੇ ਬਿਕਰਮਜੀਤ ਸਿੰਘ ਸੰਧੂ, ਉਹਨਾਂ ਦਾ ਨਾਮ ਵੀ ਆ ਰਿਹਾ ਹੈ। ਇਸ ਦੇ ਨਾਲ ਹੀ 2022 ਵਿੱਚ ਭਾਜਪਾ ਲਈ ਮਾਹੌਲ ਜਦੋਂ ਅਨੁਕੂਲ ਨਹੀਂ ਸੀ, ਤਾਂ ਉਸ ਦੇ ਬਾਵਜੂਦ ਵੀ ਸੰਧੂ ਇੱਥੋਂ 28,107 ਵੋਟਾਂ ਲੈ ਕੇ ਤੀਜੇ ਸਥਾਨ ਤੇ ਰਹੇ ਸੀ, ਜਿਸ ਕਾਰਨ ਉਹ ਆਪਣੀ ਟਿਕਟ ਦੀ ਦਾਅਵੇਦਾਰੀ ਇੱਥੋਂ ਠੋਕ ਰਹੇ ਨੇ। ਪਾਰਟੀ ਸੂਤਰਾਂ ਮੁਤਾਬਕ ਸਾਬਕਾ ਜਨਰਲ ਸਕੱਤਰ ਜੀਵਨ ਗੁਪਤਾ ਦੀ ਟਿਕਟ ਵੀ ਇੱਥੋਂ ਚਾਹਵਾਨ ਨੇ ਟਿਕਟ ਲੈਣ ਦੇ। ਇਵੇਂ ਹੀ ਰਾਸ਼ੀ ਅਗਰਵਾਲ ਵੀ ਇਸ ਟਿਕਟ ਦੀ ਦੌੜ ਵਿੱਚ ਸ਼ਾਮਲ ਹਨ। ਦੱਸਿਆ ਜਾਂਦਾ ਕਿ ਜਿਹੜੇ ਰਾਸ਼ੀ ਅਗਰਵਾਲ ਨੇ, ਉਹਨਾਂ ਦਾ ਸਹੁਰਾ ਹੇਮਰਾਜ ਅਗਰਵਾਲ ਕਾਫੀ ਸਮਾਂ ਇਸੇ ਹਲਕੇ ਤੋਂ ਮੇਅਰ ਰਹੇ ਸੀ। ਉਸ ਸਮੇਂ ਉਹ ਕਾਂਗਰਸ ਵਿੱਚ ਸਨ, ਪਰ ਉਸ ਤੋਂ ਬਾਅਦ ਉਹ ਭਾਜਪਾ ਵਿੱਚ ਸ਼ਾਮਲ ਹੋ ਗਏ ਸੀ, ਜਿਸ ਕਾਰਨ ਉਹ ਵੀ ਟਿਕਟ ਦੇ ਵਿੱਚ ਦੌੜ ਵਿੱਚ ਸ਼ਾਮਲ ਨੇ। ਸੂਤਰਾਂ ਦੇ ਮੁਤਾਬਕ ਚੋਣ ਤਰੀਕ ਦੇ ਐਲਾਨ ਦੇ ਨਾਲ ਹੀ ਭਾਜਪਾ ਵਿੱਚ ਇਸ ਚੋਣ ਦੇ ਲਈ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਮੰਨਿਆ ਜਾ ਰਿਹਾ ਹੈ ਕਿ ਸੋਮਵਾਰ ਨੂੰ ਜੋ ਭਾਜਪਾ ਆਪਣੇ ਉਮੀਦਵਾਰ ਦੇ ਨਾਵਾਂ ਦੇ ਉੱਪਰ ਐਲਾਨ ਕਰੇਗੀ। ਸੋ ਅਗਲੇ ਕੁਝ ਘੰਟਿਆਂ ਦੇ ਵਿੱਚ ਜੋ ਉਮੀਦਵਾਰ ਦਾ ਨਾਮ ਸਾਹਮਣੇ ਆ ਜਾਵੇਗਾ, ਜੋ ਪੈਨਲ ਤਿਆਰ ਕਰਕੇ ਭੇਜਿਆ ਗਿਆ ਹਾਈ ਕਮਾਂਡ ਦੇ ਵੱਲੋਂ ਚਰਚਾ ਕੀਤੀ ਜਾ ਰਹੀ ਹੈ, ਕਿਉਂਕਿ ਪੰਜ ਸੂਬਿਆਂ ਦੇ ਵਿੱਚ ਜਿਹੜੀਆਂ ਕਿ ਪੰਜ ਵਿਧਾਨ ਸਭਾ ਸੀਟਾਂ ਤੇ ਚੋਣਾਂ ਹੋਣੀਆਂ ਨੇ, ਉਹਨਾਂ ਪੰਜਾਂ ਦਾ ਅੱਜ ਹੀ ਇਕੱਠਾ ਐਲਾਨ ਹੋਵੇਗਾ। ਸੋ ਪਾਰਟੀ ਸੂਤਰਾਂ ਦੇ ਮੁਤਾਬਕ ਜੋ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ ਜਿਹੜੀ ਇਸ ਟਿਕਟ ਨੂੰ ਲੈ ਕੇ ਜੋ ਆਪਣੇ ਕਿਸੇ ਸਾਥੀ ਲਈ ਜਾਂ ਕਿਸੇ ਹੋਰ ਲਈ ਟਿਕਟ ਦੀ ਮੰਗ ਕੀਤੀ ਜਾ ਰਹੀ ਸੀ, ਇਸ ਦੇ ਉੱਪਰ ਜਿਹੜੀ ਚਰਚਾ ਇਹ ਹੋ ਰਹੀ ਕਿ ਰਵਨੀਤ ਬਿੱਟੂ ਨੂੰ ਖੁਦ ਭਾਜਪਾ ਇਸੇ ਜਿਹੜਾ ਹਲਕੇ ਤੋਂ ਉਮੀਦਵਾਰ ਬਣਾਉਣਾ ਚਾਹੁੰਦੀ ਹੈ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਵਿੱਚ ਬਿੱਟੂ ਨੇ ਇੱਥੇ ਹਲਕੇ ਦੇ ਵਿੱਚੋਂ ਜਿਹੜੀ ਕਿ 14,535 ਵੋਟਾਂ ਦੀ ਲੀਡ ਲਈ ਸੀ। ਇਸੇ ਵਿਧਾਨ ਸਭਾ ਖੇਤਰ ਦੇ ਵਿੱਚ 45,424 ਵੋਟਾਂ ਬਿੱਟੂ ਨੂੰ ਮਿਲੀਆਂ ਸਨ, ਜਦਕਿ ਚੋਣ ਜਿੱਤਣ ਵਾਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜੋ ਬਿੱਟੂ ਨਾਲੋਂ 14,535 ਵੋਟਾਂ ਘੱਟ ਮਿਲੀਆਂ ਸਨ। ਵੜਿੰਗ ਨੂੰ ਇੱਥੋਂ 30,889 ਵੋਟਾਂ ਮਿਲਦੀਆਂ ਨੇ, ਜਦੋਂ ਕਿ ਬਿੱਟੂ ਇੱਥੇ ਜਿੱਤ ਜਾਂਦਾ ਹੈ। ਜੇ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਚੋਣ ਜਿੱਤਦਾ ਹੈ ਤਾਂ ਉਹਨਾਂ ਦੇ ਅੰਕੜਿਆਂ ਵਿੱਚ ਕੋਈ ਖਾਸ ਫਰਕ ਨਹੀਂ ਪਵੇਗਾ। ਦੂਸਰੇ ਪਾਸੇ ਆਮ ਆਦਮੀ ਪਾਰਟੀ ਜੇਕਰ ਚੋਣ ਹਾਰਦੀ ਏ ਤਾਂ ਸਰਕਾਰ ਦੀ ਬਹੁਤ ਕਿਰਕਿਰੀ ਹੋਵੇਗੀ ਔਰ ਜੇਕਰ ਬਿੱਟੂ ਚੋਣ ਮੈਦਾਨ ਵਿੱਚ ਆਉਂਦੇ ਨੇ ਤਾਂ ਇਹ ਸਾਰੇ ਸਮੀਕਰਨ ਬਦਲ ਜਾਣਗੇ ਔਰ BJP ਇਸ ਚੋਣ ਜਿੱਤਣ ਵਿੱਚ ਕਾਮਯਾਬ ਹੋ ਸਕਦੀ ਹੈ। ਬਿੱਟੂ ਦਾ ਆਪਣਾ ਹਲਕਾ ਹੈ। ਬਿੱਟੂ ਇੱਥੋਂ ਪਹਿਲਾਂ ਵੀ ਜਿਹੜਾ ਕਿ ਲੋਕ ਸਭਾ ਮੈਂਬਰ ਵੀ ਰਹਿ ਚੁੱਕੇ ਨੇ ਔਰ ਲੋਕ ਸਭਾ ਚੋਣਾਂ ਦੇ ਵਿੱਚ ਬਿੱਟੂ ਨੂੰ ਇੱਥੋਂ ਲੀਡ ਮਿਲੀ ਸੀ। ਇਸੇ ਕਾਰਨ ਅੱਜ ਵੀ ਲੋਕ ਬਿੱਟੂ ਦੇ ਨਾਲ ਖੜੇ ਨੇ।